ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਪਿਆਜ਼ਾਂ ਤੇ ਦਹੀਂ ਤੋਂ ਬਣਨ ਵਾਲੀ ਸਬਜ਼ੀ। ਜਿਹੜੀ ਇਹ ਸਬਜ਼ੀ ਹੈ, ਬਹੁਤ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਜਦੋਂ ਘੀਆ ਕੱਦੂ ਖਾਣ ਨੂੰ ਦਿਲ ਨਾ ਕਰੇ ਤੇ ਤੁਸੀਂ ਇਹ ਵਾਲੀ ਸਬਜ਼ੀ ਬਣਾ ਕੇ ਖਾ ਸਕਦੇ ਹੋ। ਸਬਜ਼ੀ ਦੇ ਲਈ ਆਪਾਂ ਵੱਡੇ ਸਾਈਜ਼ ਦੇ ਦੋ ਪਿਆਜ਼ ਲਏ ਨੇ ਤੇ ਇੱਕ ਕੌਲੀ ਆਪਾਂ ਦਹੀਂ ਦੀ ਲਈ ਹੈ ਵੱਡੀ, ਤੇ ਥੋੜਾ ਜਿਹਾ ਹਰਾ ਧਨੀਆ ਤੇ ਹਰੀਆਂ ਮਿਰਚਾਂ। ਸਭ ਤੋਂ ਪਹਿਲਾਂ ਅਸੀਂ ਜਿਹੜੇ ਪਿਆਜ਼ ਹੈਗੇ ਆ, ਇਹਨਾਂ ਨੂੰ ਅਸੀਂ ਲੰਬਾ ਲੰਬਾ ਪਤਲਾ ਪਤਲਾ ਕੱਟ ਲੈਂਦੇ ਹਾਂ। ਪਿਆਜ਼ ਜਿਹੜੇ ਹੈਗੇ ਆਪਾਂ ਲੰਬੇ ਲੰਬੇ ਹੀ ਕੱਟਾਂਗੇ। ਲੰਬੇ ਲੰਬੇ ਜਿਹੜੇ ਪਿਆਜ਼ ਹੈਗੇ, ਇਹ ਵਾਲੀ ਸਬਜ਼ੀ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ, ਦੇਖਣ ਨੂੰ ਵੀ ਸੋਹਣੇ ਲੱਗਦੇ ਨੇ। ਜਦੋਂ ਘਰ ਦੇ ਵਿੱਚ ਕੋਈ ਵੀ ਸਬਜ਼ੀ ਨਾ ਹੋਵੇ, ਤੁਸੀਂ ਦੇਖੋ ਦਹੀਂ ਤੇ ਹਰੇਕ ਦੇ ਘਰ ਦੇ ਵਿੱਚ ਹੁੰਦਾ ਹੈ, ਪਿਆਜ਼ ਵੀ ਹੁੰਦੇ ਨੇ, ਤੁਸੀਂ ਇਹ ਵਾਲੀ ਝਟਪਟ ਜਿਹੜੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਉੱਪਰੋਂ ਜਿਹੜੀ ਇਹ ਸਬਜ਼ੀ ਹੈ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਜਿੱਦਾਂ ਘੀਆ, ਕੱਦੂ, ਜਿਹੜੇ ਕਰੇਲੇ, ਭਿੰਡੀਆਂ ਹੈਗੇ, ਇਹ ਤੇ ਅਸੀਂ ਆਮ ਖਾਂਦੇ ਹੀ ਰਹਿੰਦੇ ਹਾਂ, ਪਰ ਜੇ ਤੁਹਾਨੂੰ ਇੱਕਦਮ ਅਚਾਨਕ ਬਣਾਉਣੀ ਪੈ ਜੇ, ਜੇ ਨਾ ਕੋਈ ਸਬਜ਼ੀ ਹੋਵੇ, ਤੁਸੀਂ ਝਟਪਟ ਇਹ ਵਾਲੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਪਿਆਜ਼ਾਂ ਨੂੰ ਅਸੀਂ ਇੱਧਰ ਲੰਬਾ ਲੰਬਾ ਕੱਟ ਲਿਆ ਹੈ ਤੇ ਜਿਹੜੀਆਂ ਹਰੀਆਂ ਮਿਰਚਾਂ, ਇਹਨਾਂ ਨੂੰ ਆਪਾਂ ਬਿਲਕੁਲ ਛੋਟਾ ਛੋਟਾ ਕੱਟ ਕੇ ਤਿਆਰ ਕਰ ਲੈਂਦੇ ਹਾਂ। ਗੈਸ ਦੇ ਉੱਪਰ ਆਪਾਂ ਫਰਾਈ ਪੈਨ ਰੱਖ ਦੇਵਾਂਗੇ, ਗੈਸ ਨੂੰ ਔਨ ਕਰ ਦੇਵਾਂਗੇ ਤੇ ਇਹਦੇ ਵਿੱਚ ਅਸੀਂ ਤੇਲ ਪਾ ਦੇਵਾਂਗੇ। ਕੜਛੀ ਦੇ ਕਰੀਬ ਅਸੀਂ ਤੇਲ ਪਾਵਾਂਗੇ। ਤੇਲ ਨੂੰ ਅਸੀਂ ਗਰਮ ਹੋਣ ਲਈ ਰੱਖ ਦੇਵਾਂਗੇ। ਤੇਲ ਗਰਮ ਹੋਣ ਤੇ ਸਭ ਤੋਂ ਪਹਿਲਾਂ ਅਸੀਂ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਭਰ ਕੇ ਜੀਰੇ ਦਾ। ਜੀਰੇ ਨੂੰ ਆਪਾਂ ਹਲਕਾ ਜਿਹਾ ਭੁੰਨ ਲਵਾਂਗੇ। ਜੀਰਾ ਜਦੋਂ ਹਲਕਾ ਜਿਹਾ ਭੁੱਜਿਆ ਜਾਏਗਾ, ਫਿਰ ਅਸੀਂ ਇਹਦੇ ਵਿੱਚ ਜਿਹੜੇ ਦੋ ਪਿਆਜ਼ ਹੈ, ਜਿਨ੍ਹਾਂ ਨੂੰ ਅਸੀਂ ਲੰਬਾ ਲੰਬਾ ਪਤਲਾ ਪਤਲਾ ਕੱਟਿਆ ਹੈ, ਉਹ ਪਾ ਦੇਵਾਂਗੇ। ਲਗਾਤਾਰ ਅਸੀਂ ਹੁਣ ਕੜਛੀ ਚਲਾਉਂਦੇ ਰੱਖਾਂਗੇ। ਜਦੋਂ ਅਸੀਂ ਪਿਆਜ਼ ਭੁੰਨਣੇ ਆ ਤੇ ਨਾਲ ਹੀ ਆਪਾਂ ਥੋੜ੍ਹੀ ਜਿਹੀ ਹਲਦੀ ਤੇ ਥੋੜ੍ਹਾ ਜਿਹਾ ਬਿਲਕੁਲ ਆਪਾਂ ਨਮਕ ਪਾ ਦੇਵਾਂਗੇ, ਜਿਹਦੇ ਨਾਲ ਜਿਹੜੇ ਸਾਡੇ ਪਿਆਜ਼ ਆ ਜਲਦੀ ਭੁੱਜ ਹੋ ਜਾਣਗੇ। ਥੋੜ੍ਹੀ ਦੇਰ ਬਾਅਦ ਅਸੀਂ ਇਹਦੇ ਵਿੱਚ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਪਾ ਦੇਵਾਂਗੇ। ਜਦੋਂ ਪਿਆਜ਼ ਸੌਫਟ ਹੋ ਜਾਣਗੇ, ਫਿਰ ਅਸੀਂ ਇਹਦੇ ਵਿੱਚ ਅੱਧਾ ਕੁ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਆਪਾਂ ਹਲਦੀ ਦਾ ਪਾਵਾਂਗੇ ਤੇ ਥੋੜ੍ਹੀ ਜਿਹੀ ਆਪਾਂ ਜਿਹੜੀ ਕੋੜੀ ਵਾਲੀ ਕੁੱਟੀ ਹੋਈ ਘਰ ਦੀ ਲਾਲ ਮਿਰਚ ਹੁੰਦੀ ਆ, ਉਹ ਪਾ ਦੇਵਾਂਗੇ ਤੇ ਥੋੜ੍ਹਾ ਜਿਹਾ ਨਮਕ ਪਾਵਾਂਗੇ। ਕਿਉਂਕਿ ਅਸੀਂ ਥੋੜ੍ਹੀ ਹਲਦੀ ਤੇ ਥੋੜ੍ਹਾ ਨਮਕ ਪਹਿਲਾਂ ਪਾਇਆ ਸੀ, ਇਸ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਹੋਰ ਪਾਇਆ ਹੈ। ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾ ਕੇ ਅੱਧੇ ਚਮਚ ਤੋਂ ਥੋੜ੍ਹਾ ਘੱਟ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਪਿਆਜ਼ਾਂ ਨੂੰ ਆਪਾਂ ਜਿਹੜਾ ਪੂਰੀ ਤਰ੍ਹਾਂ ਨਹੀਂ ਪਕਾਉਣਾ ਹੈ, ਹਲਕੇ ਹਲਕੇ ਜਿਹੜੇ ਪਿਆਜ਼ ਆਪਾਂ ਕੱਚੇ ਰੱਖਣੇ ਹੈ। ਇਹ ਵਾਲੀ ਸਬਜ਼ੀ ਦੇ ਵਿੱਚ ਕੱਚੇ ਕੱਚੇ ਪਿਆਜ਼ ਹੀ ਬਹੁਤ ਵਧੀਆ ਲੱਗਦੇ ਨੇ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਕੌਲੀ ਭਰ ਕੇ ਦਹੀਂ ਦੀ ਪਾ ਦੇਵਾਂਗੇ ਤੇ ਲਗਾਤਾਰ ਆਪਾਂ ਕੜਛੀ ਨੂੰ ਚਲਾਉਂਦੇ ਰੱਖਾਂਗੇ। ਜੇ ਆਪਾਂ ਲਗਾਤਾਰ ਕੜਛੀ ਨਹੀਂ ਚਲਾਵਾਂਗੇ, ਜਿਹੜਾ ਦਹੀਂ ਹੈਗਾ ਇਹ ਫਟ ਜਾਏਗਾ, ਤੇ ਇਸ ਕਰਕੇ ਆਪਾਂ ਥੋੜ੍ਹੀ ਦੇਰ ਕੜਛੀ ਨੂੰ ਲਗਾਤਾਰ ਚਲਾਉਂਦੇ ਰੱਖਾਂਗੇ। ਦਹੀਂ ਪਾਉਣ ਤੋਂ ਬਾਅਦ ਆਪਾਂ ਇਹਨੂੰ ਥੋੜ੍ਹੀ ਦੇਰ ਹੀ ਪਕਾਵਾਂਗੇ। ਥੋੜ੍ਹੀ ਦੇਰ ਬਾਅਦ ਅਸੀਂ ਗੈਸ ਨੂੰ ਕਰ ਦੇਵਾਂਗੇ ਬੰਦ ਤੇ ਐਂਡ ਵਿੱਚ ਅਸੀਂ ਉੱਪਰੋਂ ਦੀ ਪਾ ਦੇਵਾਂਗੇ ਹਰਾ ਧਨੀਆ। ਤੇ ਹਰਾ ਧਨੀਆ ਪਾ ਕੇ ਜਿਹੜੀ ਸਬਜ਼ੀ ਹੈ, ਇਹਦੇ ਵਿੱਚ ਇੱਕ ਵੱਖਰੀ ਹੀ ਖੁਸ਼ਬੂ ਆਉਂਦੀ ਹੈ। ਸਬਜ਼ੀ ਬਣ ਕੇ ਤਿਆਰ ਹੈ ਦਹੀਂ ਦੀ ਵਾਲੀ। ਤੇ ਜਿਹੜੀ ਇਹ ਸਬਜ਼ੀ ਹੈ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਜਦੋਂ ਵੀ ਘਰ ਵਿੱਚ ਤੁਹਾਨੂੰ ਕੋਈ ਵੀ ਸਬਜ਼ੀ ਨਾ ਮਿਲੇ ਬਣਾਉਣ ਨੂੰ ਜਾਂ ਨਾ ਹੋਵੇ ਘਰ ਦੇ ਵਿੱਚ ਕੋਈ ਸਬਜ਼ੀ, ਤੁਸੀਂ ਇਹ ਵਾਲੀ ਸਬਜ਼ੀ ਬਣਾ ਕੇ ਤਿਆਰ ਕਰ ਸਕਦੇ ਹੋ। ਝਟਪਟ ਬਣ ਕੇ ਤਿਆਰ ਹੋ ਜਾਂਦੀ ਹੈ। ਉੱਪਰੋਂ ਦੀ ਇਹ ਸਬਜ਼ੀ ਸਵਾਦ ਬਹੁਤ ਲੱਗਦੀ ਹੈ।
ਤੇ ਸਬਜ਼ੀ ਬਣ ਕੇ ਤਿਆਰ ਹੈ। ਤੁਸੀਂ ਇਹਨੂੰ ਪਰੌਂਠੀ ਨਾਲ, ਫੁਲਕੇ ਨਾਲ ਆਰਾਮ ਨਾਲ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ ਤੇ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਵੀਡੀਓ ਤੇ ਕਮੈਂਟ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ। ਮਿਲਦੇ ਆ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।